ਹੜ੍ਹਾਂ ਦੇ ਕਾਰਨ ਘਰ ਦੇ ਵਿੱਚ ਹੀ ਇੱਕ ਬਜ਼ੁਰਗ ਔਰਤ ਦਾ ਸੰਸਕਾਰ ਕਰਨਾ ਪਿਆ, ਜਿਸ ਦੀ ਕਿ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵੀ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਸੁਲਤਾਨਪੁਰ ਲੋਧੀ ਦੇ ਹੜ੍ਹਾਂ ਦੀ ਮਾਰ ਝੱਲ ਰਹੇ ਪਿੰਡ ਸਾਂਗਰਾ ਦੀ 75 ਸਾਲਾ ਗੁਰਨਾਮ ਕੌਰ ਦਾ ਅਚਾਨਕ ਹੀ ਦੇਹਾਂਤ ਹੋ ਜਾਂਦਾ ਹੈ। ਚਾਰ ਚੁਫੇਰੇ ਪਾਣੀ ਨਾਲ ਘਿਰੇ ਹੋਣ ਦੇ ਚਲਦਿਆਂ ਦੇਹਾਂਤ ਉਪਰੰਤ ਘਰ ਵਿੱਚ ਹੀ ਉਸ ਦਾ ਸੰਸਕਾਰ ਕਰਨਾ ਪਿਆ। ਹੜ੍ਹਾਂ ਕਰਕੇ ਪਿੰਡ ਦੇ ਵਿੱਚ 4-4 ਫੁੱਟ ਪਾਣੀ ਖੜਾ ਹੈ ਤੇ ਸ਼ਮਸ਼ਾਨ ਘਾਟ ਤੱਕ ਪਹੁੰਚਿਆ ਨਹੀਂ ਸੀ ਜਾ ਰਿਹਾ। ਸੰਸਕਾਰ ਦੀ ਵੀਡੀਓ ਸੋਸ਼ਲ ਮੀਡੀਆ ਤੇ ਵੀ ਕਾਫੀ ਵਾਇਰਲ ਹੋ ਰਹੀ ਹੈ। ਜ਼ਿਕਰਯੋਗ ਹੈ ਕਿ ਹੜ੍ਹਾਂ ਕਾਰਨ ਹੋਈ ਤਬਾਹੀ ਨੇ ਸੁਲਤਾਨਪੁਰ ਲੋਧੀ ਦੇ ਮੰਡ ਇਲਾਕੇ ਦੇ ਵਿੱਚ ਵੱਡੇ ਪੱਧਰ ਤੇ ਨੁਕਸਾਨ ਪਹੁੰਚਾਇਆ ਹੈ। ਫਸਲਾਂ ਤਬਾਹ ਕਰ ਚੁੱਕਾ ਬਿਆਸ ਦਰਿਆ ਕਈ ਘਰਾਂ ਨੂੰ ਵੀ ਢਹਿ ਢੇਰੀ ਕਰ ਚੁੱਕਾ ਹੈ। ਹਾਲਾਤ ਅਜਿਹੇ ਹੋ ਗਏ ਸੀ ਕਿ ਹੁਣ ਰੱਬ ਨੂੰ ਪਿਆਰੇ ਹੋਇਆਂ ਤਾਂ ਅੰਤਿਮ ਸੰਸਕਾਰ ਕਰਨ ਦੇ ਲਈ ਵੀ ਸ਼ਮਸ਼ਾਨ ਘਾਟ ਪਹੁੰਚਣਾ ਕਾਫੀ ਮੁਸ਼ਕਲ ਹੋ ਗਿਆ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਟਾਪੂ ਨੂੰ ਇਸ ਪਿੰਡ ਨੂੰ ਪਾਰ ਕਰਨ ਦੀ ਥਾਂ ਘਰ ਦੇ ਵਿੱਚ ਹੀ ਬਜ਼ੁਰਗ ਔਰਤ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਤਾਂ ਦੱਸ ਦਈਏ ਕਿ ਕਿਸ ਕਦਰ ਹੜ੍ਹਾਂ ਨੇ ਤਬਾਹੀ ਮਚਾਈ ਸੀ ਪੰਜਾਬ ਦੇ ਵਿੱਚ ਕਿ ਸੰਸਕਾਰ ਤੱਕ ਘਰ ਦੇ ਵਿੱਚ ਹੀ ਕਰਨਾ ਪਿਆ, ਜਿਸ ਦੀ ਕਿ ਤਸਵੀਰਾਂ ਵੀ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਹੀਆਂ ਨੇ। ਤਾਂ ਸੁਲਤਾਨਪੁਰ ਲੋਧੀ ਤੋਂ ਇਹ ਮਾਮਲਾ ਸਾਹਮਣੇ ਆਇਆ। ਦੱਸ ਦਈਏ ਕਿ ਜਿੱਥੇ ਪੰਜਾਬ ਦੇ ਵਿੱਚ ਗੁਰਦਾਸਪੁਰ, ਤਰਨਤਾਰਨ, ਅਜਨਾਲਾ ਅਤੇ ਪਠਾਨਕੋਟ ਦੇ ਵਿੱਚ ਜਿੱਥੇ ਲਗਾਤਾਰ ਹੜ੍ਹਾਂ ਨੇ ਕਹਿਰ ਬਰਪਾਇਆ, ਉੱਥੇ ਸੁਲਤਾਨਪੁਰ ਲੋਧੀ ਦੇ ਵਿੱਚ ਵੀ ਕਈ ਇਲਾਕਿਆਂ ਨੂੰ ਪਾਣੀ ਦੀ ਮਾਰ ਪਈ ਹੈ। ਪਾਣੀ ਦੇ ਕਾਰਨ ਜਿੱਥੇ ਜ਼ਮੀਨਾਂ ਖਰਾਬ ਹੋ ਚੁੱਕੀਆਂ ਨੇ, ਉੱਥੇ ਹੀ ਇੱਕ ਬਜ਼ੁਰਗ ਔਰਤ ਦਾ ਅੰਤਿਮ ਸੰਸਕਾਰ ਵੀ ਘਰ ਦੇ ਵਿੱਚ ਹੀ ਕਰਨਾ ਪਿਆ, ਕਿਉਂਕਿ ਪਾਣੀ ਜ਼ਿਆਦਾ ਸੀ। ਸ਼ਮਸ਼ਾਨ ਘਾਟ ਦੇ ਵਿੱਚ ਵੀ ਦੱਸਿਆ ਜਾ ਰਿਹਾ ਕਿ 4-4 ਫੁੱਟ ਪਾਣੀ ਸੀ। ਅਜਿਹੇ ਦੇ ਵਿੱਚ ਉੱਥੇ ਸੰਸਕਾਰ ਨਹੀਂ ਸੀ ਹੋ ਪਾਉਣਾ ਤੇ ਨਾ ਹੀ ਘਰ ਤੋਂ ਬਾਹਰ ਜਾਣ ਦੀ ਕੋਈ ਥਾਂ ਬਚੀ ਸੀ, ਕਿਉਂਕਿ ਪਾਣੀ ਲਗਾਤਾਰ 4-4 ਫੁੱਟ ਚੱਲ ਰਿਹਾ ਸੀ। ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਬਜ਼ੁਰਗ ਔਰਤ ਦਾ ਘਰ ਦੇ ਵਿੱਚ ਹੀ ਸੰਸਕਾਰ ਕਰ ਦਿੱਤਾ।
ਤੇ 11/8/2025 ਤੋਂ ਸਾਡੇ ਹੜ੍ਹ ਆਇਆ ਹੋਇਆ ਵਾ। ਉਸ ਦਿਨ ਤੋਂ ਹੀ ਸਾਡੇ ਮਾਤਾ ਜੀ ਬਿਮਾਰ ਸੀਗੇ। ਬਿਆਸ ਦਰਿਆ ਨੇ ਬਹੁਤ ਹੀ ਤਬਾਹੀ ਮਚਾਈ ਆ। ਤੁਸੀਂ ਦੇਖ ਹੀ ਰਹੇ ਹੋ, ਘਰ ਵੀ ਬਹੁਤ ਆਏ ਆ। ਉਸ ਦਿਨ ਤੋਂ ਸਾਡੇ ਮਾਤਾ ਜੀ ਬਿਮਾਰ ਪੈ ਗਏ ਆ, ਟੈਨਸ਼ਨ ਲੈ ਕੇ। ਅਤੇ ਜੋ 17/9/2025 ਨੂੰ ਅਸੀਂ ਸੁਲਤਾਨਪੁਰ ਲੋਧੀ ਉਹਨਾਂ ਨੂੰ ਦਾਖਲ ਕਰਵਾਇਆ ਸੀ, ਉਹਨਾਂ ਦੀ ਡੈਥ ਹੋ ਗਈ ਆ। ਅਤੇ ਚਾਰੋਂ ਤਰਫ ਅਸੀਂ ਪਾਣੀ ਦੇ ਵਿੱਚ ਘਿਰੇ ਹੋਏ ਆ ਅਤੇ ਕੱਲ੍ਹ ਉਹਨਾਂ ਦਾ ਸੰਸਕਾਰ ਵੀ ਸਾਨੂੰ ਘਰ ਵਿੱਚ ਹੀ ਕਰਨਾ ਪਿਆ ਵਾ। ਵਾਹਿਗੁਰੂ ਖਾਲਸਾ ਵਾਹਿਗੁਰੂ।
ਕਿੰਨੀ ਜ਼ਮੀਨ ਜਿਹੜੀ ਹੈ ਤੁਹਾਡੀ ਖਰਾਬ ਹੋਈ ਹੈ?
ਮੈਂ 45 ਕਿੱਲੇ ਝੋਨਾ ਲਾਇਆ ਸੀ, ਸਾਰਾ ਹੀ ਤਬਾਹ ਹੋ ਗਿਆ ਜੀ। ਹਾਂਜੀ, ਉਹ ਟੈਨਸ਼ਨ ਲਈ ਉਹਨਾਂ ਨੇ, ਉਹ ਟੈਨਸ਼ਨ ਦਾ ਕਰਕੇ ਉਹਨਾਂ ਨੂੰ ਹਾਰਟ ਅਟੈਕ ਆ ਗਿਆ, ਉਹਨਾਂ ਦੀ ਡੈਥ ਹੋ ਗਈ।
ਇੱਥੋਂ ਲਿਜਾਣ ਦਾ ਕੋਈ ਸਾਧਨ ਨਹੀਂ ਮਿਲਿਆ?
ਨਹੀਂ, ਕੋਈ ਸਾਧਨ ਨਹੀਂ ਮਿਲਿਆ ਜੀ।
ਕੋਈ ਸਾਧਨ ਨਹੀਂ, ਜੇ ਸਾਧਨ ਟਾਈਮ ਨਾਲ ਮਿਲਦਾ ਤਾਂ ਟਾਈਮ ਤੱਕ ਪਹੁੰਚਦੀ ਆ।
ਹਾਂ, ਸਾਧਨ ਟਾਈਮ ਨਾਲ ਮਿਲ ਜਾਂਦਾ, ਹੋ ਸਕਦਾ ਸੀ ਉਹਨਾਂ ਦੀ ਜਾਨ ਬਚ ਜਾਂਦੀ। ਹਾਂਜੀ।
ਇਹ ਘਟਨਾ ਵਾਪਰੀ ਕਿਸ ਸਮੇਂ, ਰਾਤ ਸਮੇਂ, ਦਿਨ ਸਮੇਂ ਜੀ?
ਰਾਤ ਸਮੇਂ, ਹਾਂਜੀ।
ਪਹਿਲਾਂ ਵੀ ਕਿਸਮਤ ਮਾੜੀ ਸੀ, ਘਰ ਦੇ ਜੀ ਬਿਮਾਰ ਆ, ਪਾਣੀ ਦੀ ਹੇਰਵੇ ਨਾਲ ਹੋਏ ਆ। ਮਾਤਾ ਵੀ ਤੁਰ ਗਈ ਆ, ਉਹ ਵੀ ਜੇ ਟਾਈਮ ਨਾਲ ਸਾਧਨ ਮਿਲਦਾ ਤੇ ਖਰਿਆ ਇਹ ਕੰਮ ਨਾ ਹੀ ਸਾਡੇ ਨਾਲ ਹੁੰਦਾ। ਜਿਸ ਤਰ੍ਹਾਂ ਅੱਗੇ ਦਵਾਈ ਚੱਲਦੀ ਸੀ ਤੇ ਕੁਛ ਟਾਈਮ ਤੱਕ ਕੱਢ ਜਾਂਦੇ। ਹੁਣ ਸਾਡੇ ਬਾਪੂ ਜੀ ਵੀ ਪਏ ਆ ਤੇ ਜਿਹੜਾ ਅਸੀਂ ਸੰਸਕਾਰ ਕੀਤਾ ਵਾ, ਕੋਈ ਅਸੀਂ ਤੇ ਨਹੀਂ ਸੁਣਿਆ ਅੱਜ ਤੱਕ ਕਿ ਕਿਸੇ ਨੇ ਘਰ 'ਚ ਸੰਸਕਾਰ ਕੀਤਾ ਹੋਊਗਾ। ਸਾਡੇ ਸਿਵੇ ਵੇਖੋ ਜਾ ਕੇ ਨਕਾ ਨੱਕ ਡੁੱਬੇ ਪਏ ਆ। ਕੋਈ ਇੱਥੇ ਸੁੱਖ ਸਾਧਨ ਨਹੀਂ ਹੈਗਾ ਕਿ ਰਾਤ ਬਰਾਤੇ ਕਿਸੇ ਨੂੰ ਲਿਜਾ ਸਕੀਏ। ਜੇ ਟਾਈਮ ਸਿਰ ਚੱਲ ਜਾਂਦੀ ਤੇ ਖਰਿਆ ਬਚ ਜਾਂਦੀ। ਹੁਣ ਬਾਪੂ ਉਹਦੇ ਹੇਰਵੇ ਦੇ ਨਾਲ ਬਾਪੂ ਪਿਆ ਵਾ, ਅਜੇ ਮਾਤਾ ਦਾ ਸਵੇਰੇ ਚੌਥਾ ਵਾ, ਹੋ ਸਕਦਾ ਬਾਪੂ ਜੀ ਰਾਤ ਨੂੰ ਹੀ ਮੁੱਕ ਜਾਣ। ਆਖਰੀ ਸਾਹ ਤੇ ਆ ਕਿ ਜਿਸ ਤਰ੍ਹਾਂ ਉੱਪਰ ਹਿੱਕ ਤੇ ਸਾਹ ਨੇ ਉਹਨਾਂ ਦੇ। ਸਾਨੂੰ ਤੇ ਗਰੀਬੀ ਲੈ ਗਈ। ਗਰੀਬ ਹੈਗੇ ਨਹੀਂ ਸਾਂ ਗਰੀਬ, ਪਰ ਗਰੀਬ ਸਾਨੂੰ ਪਾਣੀ ਨੇ ਕਰ ਦਿੱਤਾ, ਸਾਨੂੰ ਸਰਕਾਰਾਂ ਨੇ ਕਰ ਦਿੱਤਾ ਵਾ। ਸਾਡਾ ਤੇ ਜਿਸ ਤਰ੍ਹਾਂ ਗਲ ਘੁੱਟਣ ਵਾਲੀ ਗੱਲ ਹੈ ਕਿ ਇੱਥੇ ਰਹਿਣੇ ਨਹੀਂ ਚਾਹੀਦੇ, ਤੇ ਜੇ ਇਹਨਾਂ ਨੂੰ ਪਾਣੀ ਵਾਸਤੇ ਹੀ ਥਾਂ ਚਾਹੀਦਾ ਵਾ ਤੇ ਫਿਰ ਸਾਨੂੰ ਦੇ ਦੇਣ ਸਾਡੀਆਂ ਜ਼ਮੀਨਾਂ ਦੇ ਪੈਸੇ ਤੇ ਅਸੀਂ ਚੱਲ ਜਾਈਏ ਇੱਥੋਂ। ਵੋਟਾਂ ਲੈਣ ਨੂੰ ਸਾਰੇ ਆ ਜਾਂਦੇ ਆ ਤੇ ਉਹ ਤਰ੍ਹਾਂ ਆਹ ਸਰਕਾਰ ਪਹਿਲੇ ਆਂਦੇ ਸੀ ਅਕਾਲੀਆਂ ਦੀ ਸਰਕਾਰ ਨਹੀਂ ਚੰਗੀ, ਕਾਂਗਰਸ ਆ ਜਾਣ, ਕਾਂਗਰਸ ਨਹੀਂ ਚੰਗੀ, ਹੁਣ ਇਹ ਤੀਜਾ ਬੰਦਾ ਤੇ ਜੇ ਝਾੜੂ ਵਾਲਾ ਵਾੜ ਲਿਆ ਤੇ ਫੇਰ ਕਿਹੜਾ ਅਸੀਂ ਸੋਗ ਪਾ ਲਿਆ। ਤੀਜਾ ਰਲਿਆ ਤੇ ਘਰ ਗਲਿਆ, ਸਾਨੂੰ ਤੇ ਗਾਲਤਾ ਵਾ। ਸਾਡੀ ਕਿਤੇ ਵੀ ਸੁਣਵਾਈ ਨਹੀਂ ਗੀ। ਕੀ ਸਾਨੂੰ ਸਰਕਾਰ ਦੇ ਗਈ ਹੈ? ਭਗਵੰਤ ਮਾਨ ਆਇਆ ਸੀ, ਕੀ ਦਿੱਤਾ ਸਾਨੂੰ? ਗੱਡੀ ਚੋਂ ਨਹੀਂ ਉਤਰਿਆ ਵੀ। ਇਸ ਤਰ੍ਹਾਂ ਕਿਸੇ ਦੇ ਹਾਲਾਤ ਪੁੱਛਣ ਆਈਦੇ ਆ। ਜੇ ਮੋਦੀ ਆਇਆ ਤਾਂ ਉਹਨੇ ਤਾਂ ਉਹ ਉੱਤੋਂ ਫੋਟੋ ਪਾ ਦਿੱਤੀ। ਇਸ ਤਰ੍ਹਾਂ ਕਿਸੇ ਦੇ ਹਾਲਾਤ ਪੁੱਛੀਦੇ ਆ। ਫਿਰ ਬੰਦੇ ਨੂੰ ਬੰਦਾ ਨਹੀਂ ਸਮਝਦੇ। ਉਦੋਂ ਕਿਸ ਤਰ੍ਹਾਂ ਲੈਂਦੇ ਕੇ ਉਹ ਲੈਣੇ ਹੁੰਦੀਆਂ ਵੋਟਾਂ, ਉਦੋਂ ਕਿਸ ਤਰ੍ਹਾਂ ਸਾਰਿਆਂ ਦੇ ਘਰ ਘਰ ਜਾਂਦੇ, ਉਦੋਂ ਘਰ ਦੇ ਪੈਂਦੇ। ਹੁਣ ਗੋਲੀ ਦਾ ਡਰ ਲੱਗਦਾ ਕਿ ਸਾਨੂੰ ਕੋਈ ਮਾਰ ਨਾ ਦਵੇ। ਫਿਰ ਇੱਥੋਂ ਦੇ ਲੋਕ ਤੇ ਅੱਕੇ ਸੜੇ ਫਿਰਦੇ ਆ।